ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਕਈ ਕਬੂਤਰ ਰਹਿੰਦੇ ਸਨ। ਉਹ ਰੋਜ਼ ਦਾਣਿਆਂ ਦੀ ਖੋਜ ਵਿੱਚ ਇੱਧਰ-ਉੱਧਰ ਉੱਡਦੇ। ਇੱਕ ਦਿਨ ਉਹ ਇੱਕ ਖੁੱਲ੍ਹੀ ਜਗ੍ਹਾ 'ਤੇ ਬਹੁਤ ਸਾਰੇ ਦਾਣੇ ਖਿੱਲਰੇ ਹੋਏ ਵੇਖਦੇ। ਉਹ ਸਾਰੇ ਕਬੂਤਰ ਇੱਕ-ਇੱਕ ਕਰਕੇ ਉੱਥੇ ਉਤਰਨ ਲੱਗਦੇ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉੱਥੇ ਇੱਕ ਸ਼ਿਕਾਰੀ ਦਾ ਜਾਲ ਲਾਇਆ ਹੋਇਆ ਹੈ। ਜਿਵੇਂ ਹੀ ਕਬੂਤਰ ਦਾਣੇ ਚੁਗਣ ਲੱਗਦੇ ਤਾਂ ਉਹ ਜਾਲ ਦੇ ਵਿੱਚ ਫਸ ਜਾਂਦੇ। ਸ਼ਿਕਾਰੀ ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ ਤੇ ਉਹਨਾਂ ਦੇ ਵੱਲ ਵਧਣ ਲੱਗਦਾ। ਕਬੂਤਰਾਂ ਦੇ ਸਰਦਾਰ ਨੇ ਕਿਹਾ, "ਅਸੀਂ ਇੱਕ ਹੋ ਕੇ ਉੱਡਣ ਦੀ ਕੋਸ਼ਿਸ਼ ਕਰਦੇ ਹਾਂ।" ਸਾਰੇ ਕਬੂਤਰਾਂ ਨੇ ਇੱਕ ਸਾਥ ਉੱਡਣਾ ਸ਼ੁਰੂ ਕਰ ਦਿੱਤਾ ਤੇ ਉਹ ਜਾਲ ਸਮੇਤ ਉੱਪਰ ਵੱਲ ਉੱਡ ਗਏ। ਵੇਖ ਕੇ ਸ਼ਿਕਾਰੀ ਹੈਰਾਨ ਹੋ ਗਿਆ। ਉਹ ਸਾਰੇ ਕਬੂਤਰ ਉੱਡ ਕੇ ਆਪਣੇ ਇੱਕ ਪੁਰਾਣੇ ਚੂਹੇ ਦੋਸਤ ਕੋਲ ਗਏ, ਜਿਸ ਨੇ ਉਹਨਾਂ ਦਾ ਜਾਲ ਕੁਤਰ ਦਿੱਤਾ ਤੇ ਉਹ ਸਾਰੇ ਆਕਾਸ਼ ਵਿੱਚ ਉੱਡ ਗਏ, ਆਜ਼ਾਦ ਹੋ ਗਏ ਤੇ ਚੂਹੇ ਦਾ ਧੰਨਵਾਦ ਕਰਨ ਲੱਗੇ।